ਬਾਕੀ ਭਾਈ ਦੇ ਵਿਆਹ ਦੇ ਕੱਪੜੇ ਵੀ ਅਸੀਂ ਇੱਥੋਂ ਹੀ ਦੇਣੇ ਆ।
ਹਾਂ, ਬਸ ਵਿਆਹ ਵੀ ਤਿਆਰੀ ਖਿੱਚ ਲਓ, ਰੀਲ ਤੁਸੀਂ ਦੇਖ ਹੀ ਲਿੱਤੀ ਹੈ।
ਬਿਲਕੁਲ ਬਿਲਕੁਲ।
ਲੋ ਜੀ ਲੋ ਜੀ, ਸੇਮ ਡੇ ਐਡਿਟ ਹੋ ਰਿਹਾ। ਨੀਰਜ ਭਾਈ ਧੰਨਵਾਦ, ਬਹੁਤ ਸੋਹਣਾ ਐਡਿਟ ਕੀਤਾ, ਬਹੁਤ ਸੋਹਣਾ। ਤੇ ਅੱਜ ਲਹਿਰਾ ਬੇਰਾ ਕਰਾ ਦੇਣੀ ਆ, Virean Lubana ਫੋਟੋਗ੍ਰਾਫੀ ਕਰਾ ਦੇਣੀ ਪੂਰੀ ਐਂਡ। ਹਾਂਜੀ, welcome to my YouTube channel guys. ਇਹ ਸਟਾਰਟਿੰਗ ਹੋਣ ਕਰਨ ਲੱਗਾ, ਵਲੌਗ ਬਣ ਗਿਆ, ਅੱਗੇ ਵਲੌਗ ਮਿਸ ਨਾ ਕਰ ਜਿਓ। ਵਿਆਹ ਦੀ ਸ਼ਾਪਿੰਗ ਕਰਤੀ ਸ਼ੁਰੂ ਤੇ ਕੋਟ ਪੈਂਟ ਜਿੱਥੋਂ ਸਵਾਣਾ ਬੈਸਟ ਲੋਕੇਸ਼ਨ ਹੈ ਉਹ, ਉੱਥੇ ਜ਼ਰੂਰ ਵਿਜ਼ਿਟ ਕਰਿਓ। ਤੇ ਦੂਸਰੀ ਗੱਲ ਹੈ, ਜਿਹੜਾ ਵੀ ਮੇਰਾ ਬਿਜਨੱਸ ਹੈ ਵੈਡਿੰਗ ਫੋਟੋਗ੍ਰਾਫੀ ਦਾ, ਉਹ ਅਸੀਂ ਕਿਵੇਂ ਕਰਦੇ ਹਾਂ ਉਹ ਪੂਰੀ ਡਿਟੇਲ ਨਾਲ ਦੱਸਿਆ ਆ। ਐਂਡ ਤੱਕ ਵਲੌਗ ਦੇਖਿਓ ਤੇ ਐਂਡ ਤੇ ਤੁਹਾਨੂੰ ਪਤਾ ਲੱਗੇਗਾ ਤਰੀਕ ਕੀ ਹੈ ਵਿਆਹ ਦੀ। ਚੰਗਾ ਜੀ, ਵਲੌਗ ਪੂਰਾ ਦੇਖਿਓ ਤੇ ਚੈਨਲ ਕਰ ਲਿਓ ਸਬਸਕ੍ਰਾਈਬ ਜਿਹੜੇ ਨਵੇਂ ਜੁੜੇ ਆ। ਜਿਹੜੇ ਮੈਂ ਕੋਟ ਪੈਂਟ ਜਾਂ ਕੁੜਤਾ ਪਜਾਮਾ ਤੁਸੀਂ ਦੇਖ ਰਹੇ ਹੋ, ਮੈਨੂੰ ਬੜੇ ਜਾਣੇ ਪੁੱਛਦੇ ਕਿੱਥੋਂ ਸਵਾਉਣਾ ਕਿੱਥੋਂ। ਸਿਵਲ ਹਸਪਤਾਲ ਦੇ ਓਪੋਜ਼ਿਟ ਕਹਿੰਦੇ ਮਸ਼ਹੂਰ ਆਪਣੇ ਗਣਪਤੀ ਵਾਲੇ। ਸਾਰੇ ਮੈਨੂੰ ਕਹਿੰਦੇ ਰਹਿੰਦੇ ਆ ਬਾਈ ਕੋਟ ਪੈਂਟ ਕਿੱਥੋਂ ਸਵਾਉਣਾ, ਲੋਕੇਸ਼ਨ ਦੱਸ, ਲੋਕੇਸ਼ਨ ਦੱਸ। ਲੋਕੇਸ਼ਨ ਵੀ ਇੱਦਾਂ ਦੀ ਦੱਸਣ ਲੱਗਾ ਜਿੱਥੇ ਰੇਟ ਵੀ ਘੱਟ ਤੇ ਪੈਂਟ ਕੋਟ ਵੀ ਬੰਬ, ਸਟਿਚਿੰਗ we and. ਓਏ ਆ ਜਾਓ ਆ ਜਾਓ, ਆ ਦੇਖੋ, ਆ ਦੇਖੋ ਕੋਟ ਚੈੱਕ ਕਰੋ, ਹੈਂਡ ਵਰਕ ਕੀਤਾ ਪਿਆ ਇਹਨਾਂ ਦੇ। ਆ ਦੇਖੋ ਚੈੱਕ ਕਰੋ, ਆ ਚੈੱਕ ਕਰੋ। ਜਿਹੜਾ ਮੈਂ ਆ ਰੀਲ ਤੁਹਾਨੂੰ ਦੇਖ ਰਹੀ ਹੈ ਨਾ, ਆ ਕੋਟ ਪੈਂਟ ਇੱਥੋਂ ਸਵਾਇਆ। ਜਿੰਨੇ ਵੀ ਕੋਟ ਪੈਂਟ ਦੇਖੇ ਨਾ ਸਾਰੇ ਇੱਥੋਂ ਹੀ ਸਵਾਏ ਆ। ਇੱਕ ਵਾਰੀ ਮੇਰੇ ਕਹਿਣ ਤੇ ਵਿਜ਼ਿਟ ਜ਼ਰੂਰ ਕਰਿਓ ਤੇ ਮੇਰੇ ਨਾਮ ਤੇ ਡਿਸਕਾਊਂਟ ਵੀ ਹੈਗਾ। ਬਾਕੀ ਆਪਾਂ ਵਿਪਨ ਭਾਈ ਨਾਲ ਗੱਲ ਕਰਦੇ ਹਾਂ, ਆਜੋ। ਹਾਂਜੀ, ਗਣਪਤੀ ਇੰਪੋਰੀਅਮ ਦੇ ਓਨਰ ਸਾਡੇ ਵਿਪਨ ਭਾਈ ਤੇ ਸਾਰਥਿਕ ਭਾਈ।
ਭਾਈ ਕੀ ਹਾਲ ਹੈ?
ਬਹੁਤ ਵਧੀਆ ਭਾਈ। ਯਾਰ ਮੈਨੂੰ ਬੜੇ ਮੈਸੇਜ ਆਉਂਦੇ ਜਿਹੜੇ ਕੋਟ ਪੈਂਟ ਤੁਸੀਂ ਸੀ ਕੇ ਦਿੱਤੇ ਆ ਹਨਾ, ਮੈਂ ਦੱਸ ਵੀ ਦਿੱਤਾ ਸਕਰੀਨ ਤੇ ਵੀ ਜਿਹੜੇ ਸ਼ੋਅ ਹੁੰਦੇ ਪਏ ਆ।
ਬਿਲਕੁਲ ਭਾਈ, ਬਿਲਕੁਲ
ਤਾਂ ਮੈਂ ਅੱਜ ਮੈਂ ਫਾਈਨਲੀ ਤੁਹਾਡੇ ਕੋਲ ਆਇਆ ਕਿ ਮੈਂ ਤੁਹਾਡਾ ਜ਼ਿਕਰ ਕਰਾਂ ਆਪਣੇ ਜਿਹੜੇ ਦੇਖਦੇ ਪਏ ਵੇ, ਤਾਂ ਮੇਰੇ ਨਾਮ ਤੇ ਡਿਸਕਾਊਂਟ ਵੀ ਦੇਣਾ ਪਹਿਲਾਂ ਜਿਹੜੇ ਵੀ ਆਉਣਗੇ।
ਬਿਲਕੁਲ ਭਾਈ, ਬਿਲਕੁਲ। ਭਾਈ ਦੇ ਨਾਂ ਤੇ ਫੁੱਲ ਡਿਸਕਾਊਂਟ ਹੈ, ਪਲੱਸ ਪ੍ਰੋਪਰ ਅਸੀਂ ਫਿਟਿੰਗ ਦਵਾਂਗੇ।
ਹਾਂਜੀ, ਉਹ ਤੇ ਫਿਟਿੰਗ ਦਾ ਫਿਟਿੰਗ ਦਾ ਤੁਹਾਨੂੰ ਪਤਾ ਹੀ, ਫੋਟੋਆਂ ਫੋਟੋਆਂ ਰੀਲਾਂ 'ਚ ਤੁਸੀਂ ਦੇਖਦੇ ਹੀ ਹੈ।
ਵੱਡੀ ਗੱਲ ਹੈ, ਬਿਲਕੁਲ ਭਾਈ।
ਤੇ ਮੈਂ ਕਿਹਾ ਬਾਕੀ ਇਹਨਾਂ ਦਾ ਦੂਜਾ ਸਟੋਰ ਵੀ ਹੈਗਾ ਬਾਈ ਸਾਰਥਿਕ ਵੀਰੇ ਦੱਸ ਦਿਓ।
ਓਪੋਜ਼ਿਟ ਰੈੱਡ ਕ੍ਰਾਸ ਮਾਰਕੀਟ ਹੈ, ਚੱਡਾ ਇੰਪੋਰੀਅਮ ਦੇ ਨੇਮ ਤੋਂ।
ਹਾਂਜੀ ਹਾਂਜੀ, ਤੇ ਬਾਕੀ ਇਹਨਾਂ ਦਾ ਸਟੋਰ ਤੁਸੀਂ ਦੇਖ ਸਕਦੇ ਆ, ਜਿੰਨੀਆਂ ਵੀ ਫੋਟੋਆਂ ਕੋਟ ਪੈਂਟ 'ਚ ਦੇਖਦੇ ਹੋ ਜਾਂ ਕੁੜਤੇ ਪਜਾਮੇ 'ਚ ਦੇਖਦੇ ਹੋ।
Thank you.
ਹੁਣ
ਭਾਜੀ ਦਾ ਆਪਣਾ ਕੁੜਤਾ ਐਵੇਂ ਸਾਡੇ ਕੋਲ ਬਣਿਆ ਹੋਇਆ।
ਆਹ ਦੇਖੋ,
ਤੁਸੀਂ ਆਪ ਦੇਖੋ ਕਿੱਦਾਂ ਦੀ ਫਿਟਿੰਗ ਹੈ, ਪ੍ਰੋਪਰ A one fitting ਦਵਾਂਗੇ, ਓਕੇ ਰਿਪੋਰਟ ਕੰਮ ਹੋਊਗਾ।
ਹਾਂ ਤੇ ਆ ਤੇ ਮੈਂ ਕਿਹਾ ਭਾਜੀ ਯਾਰ ਕੋਟਨ 'ਚ ਸਵਾਣਾ ਨਹੀਂ, ਭਾਈ ਕਹਿੰਦੇ ਤੁਹਾਨੂੰ ਤੈਨੂੰ ਨਾ ਵੀਰੇਨ ਐਦਾਂ ਦੇ ਕੱਪੜੇ 'ਚ ਸੀ ਕੇ ਦੇਵਾਂਗੇ ਨਾ ਤੇ ਕਿਸੇ ਨੇ ਪਾਇਆ ਵੀ ਨਹੀਂ ਹੋਏਗਾ। ਭਈਆ ਕੀ ਇਹ ਨਾਮ ਕੱਪੜੇ ਦਾ ਨਾਮ ਹੀ ਨਹੀਂ ਪਤਾ।
ਭਾਜੀ ਇਹ ਦੇਖੋ, ਇਹ ਭਾਈ ਨੂੰ ਉਹ ਕੱਪੜਾ ਇੱਥੇ ਦਿੱਤਾ ਸੀ ਜੈਪਨੀਜ਼, ਜਿਹਨੂੰ ਕੋਈ ਵੱਟ ਨਹੀਂ ਬਣਿਆ।
ਅੱਛਾ ਜੀ, ਅੱਛਾ ਜੀ,
ਦੇਖੋ ਤੁਸੀਂ ਪੂਰਾ ਕਰੋ, ਕੋਈ ਤੇ ਵੱਟ ਨਹੀਂ ਬਣੇ। ਇਹ ਐਗਜ਼ੈਕਟ ਸ਼ਾਰਪ ਬਲੈਕ ਹੈ ਕੱਪੜਾ।
ਅੱਛਾ ਜੀ,
ਪੁੱਛੋਗੇ ਕਿਹਦੇ ਕੋਲ ਸਵਾਇਆ ਵਾ?
ਉਹ ਤੇ ਪਤਾ ਹੀ ਹੈ, ਦੱਸਤਾ ਵਾਕਈ ਘੈਂਟ ਗੱਲਬਾਤ।
ਹਾਂ।
ਭਾਈ, ਫਿਟਿੰਗ ਵੀ ਬਹੁਤ ਸੋਹਣੀ ਆਈ ਹੈ, ਸੱਚੀ ਕਹਿੰਦਾ ਮੈਂ।
ਭਾਜੀ ਦੇਖੋ, ਮੇਨ ਕੱਪੜੇ ਦਾ ਮੁੱਲ ਤਾਂ ਹੀ ਪੈਂਦਾ ਵਾ ਜੇ ਫਿਟਿੰਗ ਵਧੀਆ ਹੋਵੇ।
ਹਾਂਜੀ,
ਫਿਟਿੰਗ ਵਧੀਆ ਤਾਂ ਹੀ ਮੁੱਲ ਪਏਗਾ, ਤਾਂ ਹੀ ਲੋਕੀ ਪੁੱਛੋਗੇ।
ਤੇ ਵੈਡਿੰਗ ਸੀਜ਼ਨ ਚੱਲ ਰਿਹਾ, ਤੁਹਾਨੂੰ ਪਤਾ ਆ, ਸ਼ੇਰਵਾਨੀਆਂ ਵੀ ਜਿੰਨੇ ਵੀ ਸਵਾਣੀਆਂ ਆ ਇੱਥੋਂ ਸਵਾ ਸਕਦੇ, ਰੈਂਟ ਤੇ ਵੀ ਮਿਲ ਜਾਂਦੀਆਂ ਭਾਜੀ?
ਭਾਜੀ ਰੈਂਟ ਤੇ ਸ਼ੇਰਵਾਨੀ ਵੀ ਦੇਵਾਂਗੇ, ਦੂਲ੍ਹਾ ਤਿਆਰ ਕਰਾਂਗੇ, ਉੱਪਰੋਂ ਲੈ ਕੇ ਥੱਲੇ ਤੱਕ ਸਭ ਕੁਝ ਦੂਲ੍ਹੇ ਨੂੰ ਦੇਵਾਂਗੇ।
ਠੀਕ ਹੈ ਜੀ, ਠੀਕ।
ਕੋਟ ਪੈਂਟ ਵੀ ਦੇਵਾਂਗੇ, ਸਭ ਕੁਝ, ਇੰਡੋ ਵੈਸਟਰਨ, ਸ਼ੇਰਵਾਨੀ, ਕੁੜਤੇ ਪਜਾਮੇ, ਪੈਂਟ ਸ਼ਰਟ, ਜੋ ਚੀਜ਼ ਲੈਣੀ ਹੈ ਸਭ ਮਿਲੇਗੀ।
ਹਾਂ, ਇੱਕ ਵਾਰੀ ਆਪਾਂ ਉੱਤੇ ਵੀ ਤੁਹਾਨੂੰ ਦਿਖਾਉਂਦੇ ਆ ਜਿੱਥੇ ਆ ਡੀਲ ਕਰਦੇ ਆ ਬੰਦਿਆਂ ਨੂੰ।
ਸਾਡਾ ਫਸਟ ਫਲੋਰ ਹੈ ਭਾਜੀ, ਆਓ ਤੁਹਾਨੂੰ ਦਿਖਾਉਂਦੇ ਉੱਪਰ ਕੋਟ ਪੈਂਟ।
ਆ ਜਾਓ। ਹਾਂਜੀ, ਆ
ਆਓ ਵੀਰੇਨ ਭਾਈ, ਆ ਦੇਖੋ ਆਪਣਾ ਸਟੋਰ।
ਸਹੀ ਹੈ, ਸਹੀ ਹੈ, ਘੈਂਟ।
ਇੰਨੀ ਵੈਰਾਈਟੀ ਤੁਹਾਡੇ ਜਿੰਨੇ ਵੀ ਫੋਲੋਵਰਸ ਹੈਗੇ ਨਾ ਸਾਨੂੰ ਦੇਖੋਗੇ, ਕਿਤੋਂ ਨਹੀਂ ਮਿਲੂਗੀ ਇੰਨੀ ਵੈਰਾਈਟੀ।
ਹਾਂਜੀ
ਜਲੰਧਰ ਸ਼ਹਿਰ 'ਚ ਸਾਡੀ ਇਹ ਗਰੰਟੀ ਹੈ।
ਭਾਈ, ਰੇਟ ਦਾ ਇੰਨਾ ਕਿਉਂ ਫਰਕ ਹੈ, ਪਹਿਲਾਂ ਦੱਸੋ।
ਭਾਜੀ ਰੇਟ ਦੇਖੋ, ਅਸੀਂ ਇਹ ਕਹਿੰਦੇ ਹਾਂ ਕਸਟਮਰ ਨੂੰ ਇੰਨੀ ਵੈਰਾਈਟੀ ਦੇਣੀ ਨਾ, ਜਿੱਥੇ ਮਰਜ਼ੀ ਲੱਭ ਲਵੇ ਮਿਲਣੀ।
ਠੀਕ ਹੈ।
ਆ ਕੁੜਤੇ ਪਜਾਮੇ ਸਾਡੇ ਕੋਲ ਘੱਟੋ ਘੱਟ ਤਿੰਨ ਸੌ ਰੰਗ ਲੱਗਾ।
ਵਾਹ ਵਾਹ,
ਉਹ ਦੇਖੋ ਸਾਹਮਣੇ ਇਹਦੇ ਜੈਕਟਾਂ, ਸ਼ੇਰਵਾਨੀਆਂ, ਇੰਨੇ ਕੱਪੜੇ ਲੱਗੇ ਭਾਜੀ, ਮਤਲਬ ਕਿ ਅਸੀਂ ਆਪ ਥੱਕ ਜਾਈਦਾ ਦੇਖ ਦੇਖ ਕੇ।
ਨਹੀਂ ਨਹੀਂ, ਸਹੀ ਹੈ, ਤਾਂ ਹੀ ਦੂਜਾ ਸਟੋਰ ਵੀ ਓਪਨ ਕੀਤਾ, ਲੋਕੇਸ਼ਨ ਤੁਹਾਨੂੰ ਦੱਸਤੀ ਹੈ।
ਆਹ ਦੇਖੋ ਭਾਜੀ ਨੀਚੇ ਕੋਈ ਇਹ ਭਾਜੀ ਕੁੜਤੇ ਵਾਸਤੇ ਬੇਸਿਕਲੀ, ਜਾਂ ਕਿਸੇ ਜਾਗੋ ਹੋ ਗਿਆ, ਹਲਦੀ ਹੋ ਗਿਆ, ਕੁੜਤੇ ਚੱਲਦੇ ਆ ਕਿ ਇਦਾਂ ਦੇ ਸੀਕੁਐਂਸ ਚੀਜ਼ ਵਧੀਆ।
ਲੈ ਵੀ ਲੈ, ਆ ਕੀ ਹੈ ਭਾਜੀ? ਅੱਛਾ ਜੀ, ਅੱਛਾ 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 ਜੀ, ਠੀਕ ਹੈ। ਚਲਦੀ ਸਕਰੀਨ ਤੇ ਨੰਬਰ ਆ ਰਹੇ ਆ। ਬਾਕੀ ਸ਼ੇਰਵਾਨੀਆਂ ਦਾ ਤੁਹਾਨੂੰ ਦੱਸ ਹੀ ਦਿੱਤਾ, ਜਿਹੜੇ ਵੀ ਲਾੜੇ ਨੇ ਤਿਆਰ ਹੋਣਾ, ਬਾਕੀ ਆਪਣਾ ਸਰਵਾਲੇ ਨੇ ਵੀ ਤਿਆਰ ਹੋਣਾ, ਉਹ ਵੀ ਤਿਆਰ ਕਰ ਦੇਣਗੇ ਤੁਹਾਨੂੰ।
ਬੋਲੋ
ਬਾਕੀ ਬਹੁਤ ਵਧੀਆ ਡੀਲ ਬਹੁਤ ਵਧੀਆ ਕਰਦੇ। ਮੇਰੇ ਨਾਲ ਅੱਜ ਤੋਂ ਨਹੀਂ ਜੁੜੇ, ਬੜੀ ਦੇਰ ਤੇ। ਜਿੰਨੇ ਵੀ ਕੋਟ ਪੈਂਟ ਸਵਾਨਾ ਇੱਥੇ ਹੀ ਸਵਾਨਾ। ਤੇ ਬਾਈ ਕਹਿੰਦਾ ਤੂੰ ਅੱਜ ਤੱਕ ਸਾਡੀ ਐਡ ਨਹੀਂ ਕੀਤੀ, ਐਡ ਕਰਨੀ ਹੈ। ਤੇ ਮੈਂ ਕਿਹਾ ਲਓ ਜੀ, ਐਡ ਕਰ ਦਾਂਗੇ।
ਬਾਕੀ ਭਾਈ ਦੇ ਵਿਆਹ ਦੇ ਕੱਪੜੇ ਵੀ ਅਸੀਂ ਇੱਥੋਂ ਹੀ ਦੇਣੇ ਆ।
ਹਾਂ, ਬਸ ਵਿਆਹ ਵੀ ਤਿਆਰੀ ਖਿੱਚ ਲਓ, ਰੀਲ ਤੁਸੀਂ ਦੇਖ ਹੀ ਲਿੱਤੀ ਹੈ।
ਬਿਲਕੁਲ ਬਿਲਕੁਲ, ਇਹ ਰੀਲ ਤੋਂ ਬਾਅਦ ਹੁਣ ਭਾਈ ਦਾ ਵਿਆਹ ਪੱਕਾ ਵਾ।
ਆਹ ਦੇਖੋ, ਆਹ ਦੇਖੋ ਸਟੋਰ, ਉਹ ਕੱਪੜੇ ਆ ਨਾ ਸ਼ੇਰਵਾਨੀਆਂ ਦੇ।
ਆਓ ਭਾਈ ਤੁਹਾਨੂੰ ਦਿਖਾਉਂਦੇ ਕੱਪੜੇ।
ਲੈ ਵੀ ਸਾਹਿਲ ਭਾਈ ਤੁਹਾਨੂੰ ਦਿਖਾਉਂਦੇ ਇੱਥੇ, ਡੀਲ ਸਾਹਿਲ ਹੀ ਕਰਦਾ ਹੈ ਕੱਪੜੇ ਦੀ। ਲੈ ਵੀ ਲੈ, ਘੈਂਟ ਹੈ, ਘੈਂਟ। ਸਭ ਨਾਲੋਂ ਵਧੀਆ ਕੱਪੜਾ ਕਿਹੜਾ ਹੁੰਦਾ ਭਾਜੀ?
ਸਭ ਨਾਲੋਂ ਵਧੀਆ ਭਾਈ ਇਸ ਟਾਈਮ ਦਾ ਜਿਹੜਾ ਤੁਹਾਨੂੰ ਪਵਾਇਆ ਵਾ, ਤੁਹਾਨੂੰ ਟੌਪ ਕਲਾਸ ਹੀ ਦਿੱਤਾ ਹੈ।
ਅੱਛਾ ਜੀ, ਅੱਛਾ ਜੀ, ਠੀਕ।
ਤੇ ਉਸ ਤੋਂ ਬਾਅਦ ਇਹ ਜਿਹੜੇ ਆਂਦੇ ਕਲਰ ਚੁਆਇਸ ਇਹਦੇ ਵਿੱਚ ਆਊਗੇ ਤੁਹਾਨੂੰ ਸਾਰੇ ਕਲਰ।
ਅੱਛਾ ਅੱਛਾ, ਠੀਕ ਹੈ, ਠੀਕ।
ਬਾਕੀ ਸਾਰੇ
ਵੱਡੀ ਗੱਲ ਭਾਜੀ ਇਹ ਹੈ, ਤੁਹਾਡੇ ਜਿੰਨੇ ਵੀ ਫੋਲੋਵਰਸ ਸਾਨੂੰ ਦੇਖੋਗੇ ਵੀਡੀਓ ਤੋਂ ਸਾਡੀ, ਕੋਈ ਵੀ ਕਲਰ ਲੈ ਕੇ ਆਣ ਕੋਟ ਪੈਂਟ ਦਾ, ਅਸੀਂ ਉਹੀ ਵਿੱਚ ਦੋ ਮਿੰਟ 'ਚ ਕੱਢ ਦਾਂਗੇ, ਉਹੀ ਸੇਮ ਦਵਾਂਗੇ ਬਣਾ ਕੇ।
ਅੱਛਾ, ਠੀਕ, ਅੱਛਾ, ਹਾਂ, ਤੇ ਸਟਾਈਲ ਵੀ ਜਿਹੜਾ ਮਰਜੀ।
ਭਾਈ ਜਿੱਦਾਂ ਦਾ ਮਰਜ਼ੀ ਸਟਾਈਲ ਦਿਖਾਣ, ਕੋਈ ਵੀ ਇੰਟਰਨੈਟ ਤੋਂ ਫੋਟੋ ਕੱਢ ਕੇ ਲੈਣ, ਸੇਮ ਅਸੀਂ ਕਰਕੇ ਦਵਾਂਗੇ ਕੋਟ ਪੈਂਟ ਪ੍ਰੋਪਰ ਫਿਟਿੰਗ ਦਾ।
ਲੈ ਲੈ ਵੀ ਲੈ। ਹਾਂ, ਤੇ ਬਾਕੀ ਸ਼ੇਰਵਾਨੀਆਂ ਚੈੱਕ ਕਰੋ, ਸ਼ੇਰਵਾਨੀ ਦੇ ਕੱਪੜੇ ਵੀ ਦਿਖਾ ਦਿਓ।
ਸ਼ੇਰਵਾਨੀ ਦਿਖਾ ਸਾਹਿਬ।
ਇਹ ਸ਼ੇਰਵਾਨੀ ਸਾਡੇ ਕੋਲ ਵੈਰਾਈਟੀ ਹੈਗੀ ਹੈ।
ਲੈ ਵੀ ਲੈ, ਕਈ ਨਾ ਸ਼ੌਂਕੀ ਹੁੰਦੇ ਕਿ ਆਪਣਾ ਹੀ ਆਪਾਂ ਬਾਏ ਕਰਨਾ ਹੈ ਨਾ।
ਬਿਲਕੁਲ ਬਿਲਕੁਲ।
ਸਹੀ ਹੈ, ਸਹੀ ਹੈ। ਸ਼ੇਰਵਾਨੀ ਲੈ ਲੈ, ਘੈਂਟ ਕੱਪੜਾ।
ਜਿੱਦਾਂ ਕਈ ਕਹਿੰਦੇ ਹੈਗੇ ਆ, ਸਾਡਾ ਬਜਟ ਨਹੀਂ ਹੈਗਾ ਇੰਨਾ, ਤੇ ਉਹਨਾਂ ਨੂੰ ਅਸੀਂ ਉਹੀ ਫਰੈਸ਼ ਪੀਸ ਰੈਂਟ ਤੇ ਦੇਈਦਾ। ਜਿਹੜੀ ਸ਼ੇਰਵਾਨੀ ਦੀ ਵੈਲ ਮਤਲਬ ਕੀ ਕਹਿ ਲਓ ਕਿ ਚਾਲੀ ਪੰਤਾਲੀ ਹਜ਼ਾਰ ਦੀ ਵੈ- ਹੈਗੀ ਵੈਲਿਊ, ਉਹ ਅਸੀਂ ਉਹਨਾਂ ਨੂੰ ਸੱਤ ਅੱਠ ਹਜ਼ਾਰ ਰੈਂਟ ਤੇ ਦੇ ਦਈਦੀ ਹੈ, ਕਿਉਂਕਿ ਚਲੋ ਕਸਟਮਰ ਵੀ ਖੁਸ਼ ਹੋਵੇ, ਇੱਕ ਇੱਕ ਵਾਰੀ ਵਿਆਹ ਹੋਣਾ ਵਾ, ਪ੍ਰੋਪਰ ਚੀਜ਼ ਦਿੰਦੇ ਬਣਾ ਕੇ।
ਅੱਛਾ ਜੀ, ਠੀਕ ਹੈ। ਅੱਛਾ, ਵੈਰੀ ਗੁੱਡ, ਵਧੀਆ। ਸਹੀ ਹੈ, ਠੀਕ ਹੈ, ਵਧੀਆ। ਥੋੜਾ ਜਿਹੜੇ ਦੇਖਦੇ ਵੇ ਮੇਰੇ ਕਰਕੇ ਹੋਰ ਘੱਟ ਕਰ ਲੈਣਗੇ। ਇੱਕ ਵਾਰੀ ਤੁਸੀਂ ਵਿਜ਼ਿਟ ਕਰੋ, ਪੈਰ ਪਾ ਕੇ ਦੇਖੋ, ਫੈਨ ਹੋ ਜਾਓਗੇ ਫੈਨ। ਤੇ ਨੰਬਰ ਚੱਲਦਾ ਪਿਆ ਸਕਰੀਨ ਤੇ, ਤਾਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਲੋਕੇਸ਼ਨ ਤੁਹਾਨੂੰ ਦੱਸਤੀ ਏ, ਕੰਮ ਇਹਨਾਂ ਦਾ ਦੱਸਤਾ। ਮਤਲਬ ਜਿਹੜੇ ਵੀ ਕੋਟ ਪੈਂਟ ਮੈਂ ਸਵਾਨਾ, ਇੱਧਰੋਂ ਹੀ ਸਵਾਨਾ। ਇੱਕ ਵਾਰੀ ਮੇਰੇ ਕਹਿਣ ਤੇ ਇੱਕ ਵਾਰੀ ਵਿਜ਼ਿਟ ਕਰਕੇ ਦੇਖੋ, ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ। ਸਾਰਥਿਕ ਵੀਰੇ ਨੇ ਤੇ ਵਿਪਨ ਵੀਰੇ ਨੇ ਤੁਹਾਨੂੰ ਦੱਸਤਾ, ਦੂਜੀ ਸ਼ਾਪ ਦੀ ਵੀ ਲੋਕੇਸ਼ਨ ਤੁਹਾਨੂੰ ਦੱਸਤੀ ਹੈ। ਇੱਕ ਵਾਰ ਵਿਜ਼ਿਟ ਕਰੋ, ਕੰਮ ਐਂਡ ਹੈ।
ਲੋ ਭਾਜੀ, ਆ ਚੈੱਕ
ਕੱਪੜਾ ਬੜਾ ਸੌਫਟ ਹੈ, ਕੀ ਚੱਕਰ ਹੈ ਭਾਈ ਯਾਰ?
ਦੇਖਿਆ ਬਾਈ ਕੱਪੜਾ ਫਿਰ?
ਸਹੀ ਹੈ, ਹਾਂਜੀ, ਘੈਂਟ ਹੈ।
ਭਾਈ ਇਹਨੂੰ ਕਹਿੰਦੇ ਬੁਲਬੁਲ ਦਾ ਬੱਚਾ। ਆ ਪੜੋ ਇਹਨਾਂ ਦੇ ਉੱਪਰ ਕੀ ਆ, ਆਸਟ੍ਰੇਲੀਅਨ ਮਰੀਨੋ ਵੂਲ ਆ।
ਲੈ ਵੀ ਲੈ, ਸਹੀ ਹੈ, ਸਹੀ ਹੈ।
ਆਹ ਦੇਖੋ, ਜਿੰਨੇ ਆਪਣੇ ਐਨ ਆਰ I ਵੀਰ ਹੈਗੇ ਆ, ਤੇ ਉਹਨਾਂ ਵਾਸਤੇ ਭਾਈ ਤੋਹਫਾ ਵਾ।
ਹਾਂਜੀ, ਸਹੀ ਸਹੀ।
ਆਹ ਦੇਖੋ, ਇਹਨੂੰ ਜਿੰਨਾ ਮਰਜ਼ੀ ਕ੍ਰਸ਼ ਕਰ ਲਓ, ਕੋਈ ਇੱਥੇ ਵੱਟ ਨਹੀਂ ਪੈਣਾ।
ਤੇ ਭਾਈ ਉਹ ਜਿਹੜਾ ਮੇਰਾ ਕੁੜਤਾ ਪਜਾਮਾ ਸੀਤਾ ਉਹ ਕਿਹੜਾ?
ਲਿਆਓ ਭਾਈ, ਉਹ ਵੀ ਕੱਪੜਾ ਦਿਖਾਉਣਾ। ਇੱਕ ਆਹ ਚੀਜ਼ ਦੇਖੋ ਫਿਰ, ਇਹਦੇ ਚ ਕਲਰ। ਲਓ ਜੀ, ਬਾਟਲ ਗ੍ਰੀਨ। ਹੁਣ ਆ ਗਈ ਤੁਹਾਡੇ ਕੁੜਤੇ ਪਜਾਮੇ ਦੀ ਵਾਰੀ, ਜਿਹਦੇ ਚ ਸੋਇਆ ਸੀ। ਲੋ ਭਾਜੀ, ਆਹ ਵਾ ਕੱਪੜਾ।
ਅੱਛਾ, ਸਹੀ
ਇਹਦਾ ਭਾਜੀ ਤੋਹਫਾ ਹੀ ਹੈ ਇਹ।
ਸਹੀ ਸਹੀ। ਅਰੇ ਕੋਟ ਪੈਂਟ ਵੀ ਸਵਾਉਂਦੇ ਨਾ?
ਜਿਹਨੂੰ ਦੇ ਦਈਏ, ਜਿਹਨੂੰ ਦੇ ਦਈਏ ਨਾ, ਉਹ ਕਹਿੰਦਾ ਭਾਜੀ ਇਹੀ ਲੈਣਾ
ਇਹਦੇ ਕੋਟ ਪੈਂਟ ਵੀ ਹੁੰਦੇ।
ਉਹ ਵਾਹ ਜੀ ਵਾਹ ਜੀ ਵਾਹ।
ਬਸ।
ਤੇ ਮੇਰਾ ਵੀਰ ਜਿਹੜੇ ਵੀ ਦੇਖਦੇ ਪਏ, ਖਾਸੀਅਤ ਤੁਹਾਨੂੰ ਕੱਪੜਿਆਂ ਦੀ ਦੱਸਤੀ ਏ, ਤਾਂ ਪਲੀਜ਼ ਵਿਜ਼ਿਟ ਕਰਿਓ, ਕੰਮ ਚੈੱਕ ਕਰਿਓ। ਇੰਸਟਾਗ੍ਰਾਮ ਆਈਡੀ ਵੀ ਆ ਰਹੀ ਹੈ, ਫੋਲੋ ਜ਼ਰੂਰ ਕਰਿਓ। ਜਿਹੜਾ ਫੋਲੋ ਕਰਕੇ ਜਾਂ ਮੇਰਾ ਨਾਮ ਲੈ ਕੇ ਆਏਗਾ, ਡਿਸਕਾਊਂਟ ਜ਼ਰੂਰ ਮਿਲੇਗਾ। Love you, thanks lot. ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to my YouTube channel. ਤੇ ਅੱਜ ਆਪਾਂ ਚੱਲੇ ਵਿਆਹ ਤੇ। ਸਾਡੇ ਕੋਲ ਇੱਕੋ ਕੰਟੈਂਟ ਹੁੰਦਾ ਵਿਆਹ ਦਾ, ਹੋਰ ਤੇ ਕੋਈ ਹੁੰਦਾ ਨਹੀਂ। ਉਹ ਮੇਰੀ ਮੰਮੀ ਵਿਚਾਰੀ ਨੇ ਜਾਣਾ ਸੀ, ਮੈਂ ਕਿਹਾ ਨੋ।
ਬਾਕੀ ਤੁਹਾਨੂੰ ਪਤਾ ਮੈਂ ਤਾਂ ਸੋਹਣਾ ਹੈਗਾ ਹੀ ਆ, ਫਿਰ ਕਹਿਣ ਦੀ ਲੋੜ ਹੀ ਨਹੀਂ।
ਹਾਂ, ਹੋਰ ਮੰਮੀ ਇੱਕ ਛੇਤੀ ਛੇਤੀ ਇੱਕ ਅਲਰਜੀ ਦੀ ਗੋਲੀ, ਇੱਕ ਟੱਟੀਆਂ ਦੀ ਗੋਲੀ ਤੇ ਇੱਕ ਬੀਕਾਸੁਲ ਦਾ ਕੈਪਸੂਲ ਰੱਖਦਾ। ਅੱਜ ਮੱਛੀ ਖਾਣੀ, ਮੱਛੀ। ਲੱਕੀ ਦੱਸ ਫਿਰ ਆਪਾਂ ਮੱਛੀ ਲਾਈ ਕਰਦੇ, ਹੋਰ ਕੁਛ ਨਹੀਂ।
ਕੀ ਮੱਛੀ ਤਾਂ ਗੱਲ ਹੀ ਨਹੀਂ ਕਰਦੇ, ਚਾਂਪ ਚੂੰਪ ਨੂੰ ਤਾਂ ਏਦਾਂ ਹੀ ਨਹੀਂ ਕਰਦੇ।
ਆ ਚਲੋ,
ਤੇ ਬਾਅਦ ਚ ਛੱਟ ਪੂਜਾ ਤੇ ਵੀ ਜਾਣਾ।
ਬਾਕੀ ਆ ਦੇਖੋ ਬੂਟ ਤਿੱਖੇ ਪਾਏ, ਕਹਿੰਦੇ ਮੈਂ ਅੱਜ ਬੋਰ ਬੂਰ ਕਰਾਉਣਾ ਹੋਵੇ ਤੇ ਦੱਸ ਦਿਓ।
ਬੱਬਾ ਇੰਨਾ ਫੁੱਦੂ ਐ ਤੂੰ ਭੈਣ ਚੋਦ, ਲੇਟ ਕਰਾ ਕੇ ਰੱਖਤਾ ਲਸਣ ਯਾਰ।
ਉਹ ਕਿੱਥੇ ਗਿਆ ਇਹ ਲੱਕੀ? ਉਹ ਯਾਰ, ਉਹ ਭੈਣ ਦਵਾਈ ਲੈਣ ਲੱਗ ਪਿਆ ਸੀ।
ਲੈ ਵਾਹ ਤੇ ਥੋੜਾ ਚੱਲਾਂ, ਮੈਂ ਚੱਲਾਂ ਵਾਂ ਕਿਤੇ।
ਪਤਾ ਨਹੀਂ ਤੁਸੀਂ ਮੈਨੂੰ ਕਿ- ਕਿੱਥੇ ਲੈ ਕੇ ਚੱਲੇ ਆ। ਮੈਨੂੰ ਪਤਾ ਤੁਸੀਂ ਕਿੱਥੇ ਚੱਲੇ ਹੋ। ਮੈਨੂੰ ਪਤਾ ਤੁਸੀਂ ਕਿੱਥੇ ਚੱਲੇ ਹੋ। ਤੁਸੀਂ ਬਾਹਰ ਤੇ ਚੱਲੇ ਹੋ ਵਾਕਈ।
ਨਹੀਂ, ਮੈਂ ਵਾਹ ਤੇ ਨਹੀਂ ਚੱਲਾਂ।
ਤੁਸੀਂ ਬਾਹਰ ਤੇ ਚੱਲੇ ਹੋ, ਮੈਨੂੰ ਪਤਾ ਹੈ।
ਨਹੀਂ, ਸੱਚੀ ਕਹਿ ਰਿਹਾ, ਨਹੀਂ ਮੈਂ ਵਾਹ ਤੇ ਨਹੀਂ ਚੱਲਾਂ।
ਤੁਸੀਂ ਪਤਾ ਹੈ।
ਪਲੀਜ਼।
ਨਹੀਂ।
ਚੱਲ ਜਾ ਘਰੇ ਜਾ, ਮੰਨੀ ਦੀ ਹੁੰਦੀ ਹੈ।
ਨਹੀਂ, ਮੈਂ ਨਹੀਂ ਲੈ ਕੇ ਨਹੀਂ।
ਮੇਰਾ ਪੁੱਤ ਨਹੀਂ, ਫਿਰ ਤੂੰ ਜਿੱਦ ਕਿਉਂ ਕਰਦਾ ਵਾ?
ਤੁਸੀਂ ਚੱਲਦੇ ਨਹੀਂ, ਮੈਨੂੰ ਪਤਾ ਹੈ।
ਹੂੰ।
ਤੁਸੀਂ ਚੱਲਦਾ ਮੈਨੂੰ ਮੈਨੂੰ ਪਤਾ ਤੁਸੀਂ ਚੱਲ ਦੋਗੇ।
ਨਹੀਂ ਜਾਵਾਂਗਾ ਮੈਂ, ਸੱਚੀ ਕਰਨਾ ਮੈਂ।
ਤੁਸੀਂ ਝੂਠ ਬੋਲੇ ਭਈਆ, ਤੁਸੀਂ ਚੱਲ ਚੱਲ ਦੋਗੇ।
ਤੈਨੂੰ ਕਿੱਦਾਂ ਪਤਾ ਮੈਂ ਚੱਲ ਜਾਵਾਂਗਾ? ਹੈਂ?
ਨਹੀਂ।
ਮੈਂ ਆ ਗਿਆ, ਚੀਜ਼ੀ ਲੈਣ ਚੱਲ ਗਿਆ। ਚੱਲ ਤੇਰੇ ਲਈ ਚੀਜ਼ੀ ਲੈਣ ਚੱਲਾਂ, ਸੱਚੀ ਚੀਜ਼ੀ।
ਆ ਜਾ ਬੇਟਿਆ, ਆਪਾਂ ਵੀ ਤਿਆਰ ਹੋ ਜਾਈਏ ਸੋਹਣੇ।
ਚੀਜ਼ੀ ਲੈ। ਤਿਆਰ ਹੋ ਮੰਮੀ, ਉਹ ਵਿੱਕੀ ਚਾਚੂ ਲੈਣ ਚੱਲ ਆ ਲੱਗਾ।
ਤਿਆਰ ਹੋਇਆ, ਲੈਣ ਆ ਜਾ।
ਤਿਆਰ ਹੋ ਨਾ ਸੋਨੇ ਪੈਂਟ ਕੋਟ ਵਾਲਾ ਮੇਰੇ ਵੱਲ।
ਪੈਂਟ ਕੋਟ, ਪੈਂਟ ਕੋਟ ਪਾਉਣਾ।
ਹਾਂ।
ਚੱਲ ਠੀਕ ਹੈ, ਪੈਂਟ ਕੋਟ।
ਬਾਏ, ਆ ਗਿਆ, ਆ ਗਿਆ ਮੈਂ, ਆ ਜਾ, ਚੱਲ ਬਾਏ। ਪਹੁੰਚ ਗਏ ਆ ਬਈ ਪਾਰਕ ਮਨੀਲਾ। ਆਪਣਾ ਵਰਕ ਵੀ ਏ, ਬਿਜ਼ਨਸ ਤੁਹਾਨੂੰ ਪਤਾ ਫੋਟੋਗ੍ਰਾਫੀ ਦਾ। ਜਿਹਨੇ ਵੈਡਿੰਗ ਬੁਕਿੰਗ ਕਰਾਣੀ, ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਦਿਓ, Virean Lubana ਫੋਟੋਗ੍ਰਾਫੀ ਵਾਲੇ ਪੇਜ ਤੇ। ਹਾਂ
ਚੁੱਕਣਾ ਪਰ ਤਾਂ ਵੀ ਨਹੀਂ ਹੈਗਾ, ਮੈਨੂੰ ਕਰੋਗੇ ਫਿਰ ਚੱਕਣਾ।
ਹਾਂ ਯਾਰ, ਨੰਬਰ ਪਾਇਆ ਆਪਾਂ ਲੱਕੀ ਦਾ ਮੈਂ। ਐ ਲੈ ਵਧਾਈਆਂ ਦੀਦੀ ਨੂੰ। ਲੋ ਜੀ, ਲੋ ਜੀ, ਸੇਮ ਡੇ ਐਡਿਟ ਹੋ ਰਿਹਾ। ਨੀਰਜ ਭਾਈ ਧੰਨਵਾਦ, ਬਹੁਤ ਸੋਹਣਾ ਐਡਿਟ ਕੀਤਾ, ਬਹੁਤ ਸੋਹਣਾ। ਤੇ ਅੱਜ ਲਹਿਰਾ ਬੇਰਾ ਕਰਾ ਦੇਣੀ ਆ, Virean Lubana ਫੋਟੋਗ੍ਰਾਫੀ ਕਰਾ ਦੇਣੀ ਪੂਰੀ ਐਂਡ। ਸੇਮ ਡੇ ਐਡਿਟ ਹੋ ਰਿਹਾ। ਸੇਮ ਡੇ ਮਤਲਬ ਜੋ ਵੀ ਮੂਮੈਂਟ ਆਪਾਂ ਅੱਜ ਕੈਪਚਰ ਕਰਾਂਗੇ, ਪੋਰਟਰੇਟ ਤੋਂ ਪਹਿਲਾਂ ਆਪਾਂ ਸਾਰਾ ਕੁਝ ਦਿਖਾ ਦੇਣਾ ਉੱਥੇ, ਲਾਈਵ ਦਿਖਾ ਦੇਣਾ। ਤੇ ਨੀਰਜ ਭਾਈ, ਟੀਮ ਕਹਿੰਦੇ ਸਟਰੋਂਗ ਹੋਣੀ ਚਾਹੀਦੀ ਹੈ ਨਾਮ ਵੱਡਾ ਕਰਨ ਵਾਸਤੇ। ਆ ਉਹ ਵਾਲੀ ਟੀਮ ਹੈ ਸਾਡੀ। ਧੰਨਵਾਦ ਜੀ ਬਹੁਤ ਬਹੁਤ। ਗੱਲਬਾਤ ਪੂਰੀ ਛੱਡਤੀ। ਆਹ ਪਨੀਰ ਦੇ ਪਕੌੜਿਆਂ ਨੇ ਤੇ ਜਾਨ ਹੀ ਕੱਢ ਲਈ ਹੈ। ਚਲੋ ਜੀ, ਪਾ ਦਿਓ। ਹਾਂਜੀ, ਜੱਸ ਕਰਾ ਦਾਂਗੇ ਜੱਸ। ਲੈ ਜੀ, ਹੁਣ ਖਾਵਾਂਗੇ ਪਕੌੜੇ, ਫਿਰ ਖਾਵਾਂਗੇ ਦਰਮ ਦਰਮ
ਦਿੱਤੀ।
ਸਾਡੇ ਦੀਪਕ ਭਰਾ ਕਹਿੰਦਾ ਘੈਂਟ ਫੋਟੋਗ੍ਰਾਫਰ, ਸਾਡੀ ਟੀਮ ਘੈਂਟ ਹੈ, ਭੈਣ ਦੀ ਛਿੱਕੀ ਮਾਰੀ। ਹਾਂਜੀ, ਲੈ ਵੀ ਲੈ ਭਾਈ, ਸ਼ੁਰੂ ਤੋਂ ਦਿਖਾਇਓ, ਸ਼ੁਰੂ ਤੋਂ। ਨਹੀਂ ਨਹੀਂ, ਵੈਡਿੰਗ ਵਾਲੇ ਦਿਨ ਦਾ ਹੀ ਵੈਡਿੰਗ ਆ ਤੇ ਦਿਖਾਤਾ ਨਾ ਆਪਾਂ।
ਲੋ ਜੀ, ਸੇਮ ਡੇ ਐਡਿਟ। ਉਹ ਅੱਜ ਵੈਡਿੰਗ ਹੈ ਦੀਦੀ ਦੀ ਤੇ ਅੱਜ ਹੀ ਅਸੀਂ ਪਲੇ ਕਰਨਾ ਸੀ।
ਲੈ ਵੀ ਲੈ ਲੈ ਲੈ। ਗੁੱਡ। ਅੱਗੇ ਕਰੇ ਮਾੜਾ ਜਿਹਾ। ਹਾਂ, ਸਹੀ ਹੈ। Good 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 good.
ਓ ਲੱਕੀ ਮੇਰਾ ਭਰਾ ਏ ਸੋਹਣਾ ਵਲੌਗ ਬਣ ਰਿਹਾ ਭਾਜੀ।
ਹੈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਹੋਰ ਸਿਹਤਾਂ ਠੀਕ?
ਬਹੁਤ ਵਧੀਆ ਵੀਰੇ, thank you
ਬਹੁਤ ਸੋਹਣੇ ਲੱਗਦੇ, ਬਹੁਤ ਜ਼ਿਆਦਾ ਸੋਹਣੇ। ਠੀਕ ਹੈ, ਪੰਜਾਬ ਬੰਬ ਕੋਕਾ ਕਿਵੇਂ ਦੇ ਲੱਗ ਰਹੇ ਭਾਈ? ਕਮੈਂਟ ਕਰਕੇ ਜ਼ਰੂਰ ਦੱਸਿਓ। ਲਵ you, ਸਤਿ ਸ਼੍ਰੀ ਅਕਾਲ।
ਭਾਜੀ। ਇਹ ਜਿੰਨਾ ਵਧੀਆ ਬੰਦਾ ਨੇਚਰ ਵਾਈਜ਼ ਐਵਰੀਵੇਅਰ, ਮੈਂ ਕਹਿੰਦਾ ਯਾਰ ਕਮਾਲ ਦਾ ਮੁੰਡਾ, ਮਜ਼ਾ ਆ ਗਿਆ ਯਾਰ।
ਧੰਨਵਾਦ ਜੀ। ਆ ਰਹੇ ਨੇ ਇੱਧਰ ਆ ਮੇਰੇ ਜਾਨ ਆ ਸਾਡਾ ਮਾਡਲ ਭਰਾ।
ਹਾਂ।
ਹਾਂ, ਸੋਹਣਾ ਲੱਗ ਰਿਹਾ। Thank you. ਤਾਂ ਚਲੋ, ਸਤਿ ਸ਼੍ਰੀ ਅਕਾਲ। ਜੋ ਵੀ ਮੂਮੈਂਟ ਹੋਏਗੀ ਦਿਖਾਈ ਜਾਏਗੀ। ਲਵ you. ਆ ਗਏ ਆ ਦੀ ਚਿੱਟੀ। ਜਾਨ ਮੇਰੀ ਜਾਨ, ਸਾਡੀ ਟੀਮ ਬਸ ਸਾਂਝੀ ਟੀਮ ਹੀ ਹੈ ਸਾਡੀ। ਹਾਂਜੀ ਗੈਰੀ, ਹਾਂਜੀ
ਆਂਦਾ ਟੇਡਾ ਟੇਡੇ ਲਾਈਫ ਤੋਂ
ਘੈਂਟ ਭਰਾ।
ਸੋਟੀ ਜੀ।
ਜਿਹਦੇ ਮੈਂ ਕਹਿਣਾ ਨਾ ਮੈਂ ਯਾਰ ਇਹ ਚੀਜ਼ ਨਹੀਂ, ਇਹਨੇ ਕਹਿਣਾ ਟੈਨਸ਼ਨ ਨਾ ਲੈ, ਗੈਰੀ ਨੇ ਕਹਿਣਾ। ਧੰਨਵਾਦ ਗੈਰੀ।
ਸੋਟੀ ਵੀ ਖੜਾ ਨਾਲ।
ਰੋਟੀ ਦਾ ਹਾਂਜੀ ਐਰੇ ਕਰਕੇ ਆਈਆਂ ਜੋ ਬਾਂਹ ਬਾਂਹ ਹੈ ਮੇਰੀ ਬਾਂਹ ਜਾਨ।
ਸੋਟੀ <laughs>
ਬੋਲਦਾ ਨੀ ਵੀ ਅੱਜ ਕੀ ਹੋਇਆ?
ਬੋਲਦਾ ਨਹੀਂ ਫੇਰ।
ਕੀ ਛੱਡੇ ਛੱਡਿਆ ਨਹੀਂ ਬੋਲਣ ਜਗ੍ਹਾ।
ਕੀ? ਹੈਲੋ, ਰੂਮ ਜਾਉ ਤੇ।
ਹੁਣ ਜੀ ਬਹੁਤ ਬਹੁਤ ਵਧਾਈਆਂ, ਮੇਰੀ ਭੈਣ ਨੂੰ ਬਹੁਤ ਵਧਾਈਆਂ। ਹੋਰ ਠੀਕ ਹੋ? ਮੇਰੀ ਮਾਂ ਨੂੰ ਬਹੁਤ ਵਧਾਈਆਂ ਹੋਣ। ਹਾਂਜੀ, ਵਧਾਈਆਂ ਦੋ ਵਧਾਈਆਂ। ਓਏ ਹੋਰ ਪੰਡਾ ਲਈ।
ਸਵੇਰੇ ਮੈਨੂੰ ਕਹਿੰਦਾ, ਭਾਬੀ ਕਿੱਦਾਂ ਦੇ ਤਿਆਰ ਹੋ ਕੇ ਆਏ ਹੋ? ਮੈਂ ਕਿਹਾ ਤੂੰ ਮੇਰਾ ਮੁਕਾਬਲਾ ਨਹੀਂ ਕਰ ਸਕਦਾ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ। ਲੈ ਵੀ ਦੋਵੇਂ ਦੋਵੇਂ ਖੜੋ,
ਦੱਸ ਦੋ ਜੇ ਕਰ ਸਕਦਾ।
ਵੀਰੇਨ, ਸਾਰਾ ਵਲੋਗ ਮੇਰੇ ਤੇ ਹੀ ਬਣਾ ਦੇ।
ਦੋਵੇਂ ਖੜੋ।
ਲੈ ਵੀ ਲੈ, ਕਪਲ ਆਫ the ਡੇ।
ਹਾਂ ਯਾਰ, award goes to M Ds of Aryans Academy.
ਹਾਂਜੀ uh, ਹਾਂਜੀ, ਸਹੀ ਹੈ।
ਵੀਰੇ, ਬਹੁਤ ਮਜ਼ਾ ਆ ਗਿਆ ਪਰ ਵਿਆਹ ਦੀਆਂ ਰੌਣਕਾਂ ਦੇਖ ਕੇ ਮਜ਼ਾ ਆ ਗਿਆ ਯਾਰ।
ਆ ਭਾਈ ਲੈ, ਭਾਈ ਲੈ ਕੇ ਆਏ ਨਾ, ਭਾਈ ਲੈ ਕੇ।
ਨਹੀਂ ਨਹੀਂ, ਏਦਾਂ ਜੇ ਮੰਗਾਇਆ ਅਨਿਲ ਉਹੀ ਕਹਿ ਰਿਹਾ ਤੂੰ ਕੁਝ ਖਾਧਾ ਕਿ ਨਹੀਂ?
ਭਾਜੀ ਫਿਰ ਤੈਨੂੰ ਪਤਾ, ਹਾਂ
ਅਨਿਲ ਨੇ ਪਹਿਲਾ ਕੁਐਸਚਨ ਮੈਨੂੰ ਇਹੀ ਪੁੱਛਿਆ।
ਹਾਂ।
ਚਲੋ ਜੀ। ਏ ਸੋਹਣੇ ਮੁੰਡੇ, ਹਾਂਜੀ। ਦਿਖਾ ਦੇ, ਦਿਖਾ ਦੇ, ਦਿਖਾ ਦੇ ਮੈਨੂੰ। ਹਾਂਜੀ, ਅੱਧਾ ਨਹੀਂ ਪਤਾ ਲੱਗਾ।
ਜੋਗੀਆ ਤੇਰੀ ਜੋਗਣ ਹੋ ਗਈ।
ਤੇ ਤੁਹਾਨੂੰ ਕਾਹਦੀਆਂ ਫਿਕਰਾਂ, ਮੇਰੇ ਨਾਲ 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 ਚੱਲੇ ਦੁਨੀਆ ਸਰਕਾਰ।
ਸਹੀ ਹੈ ਭਾਈ।
ਜ਼ੋਰਦਾਰ ਤਾੜੀਆਂ ਵੀ, ਜ਼ੋਰਦਾਰ ਤਾੜੀਆਂ। Virean Lubana ਫੋਟੋਗ੍ਰਾਫਰ ਕਿੱਥੇ ਨੇ ਬਾਈ? ਸਾਈਡ ਤੇ ਹੋ ਜਾਣਾ ਭਾਜੀ, ਅੱਗੇ ਆਓ। ਬਾਹ ਕਮਾਲ ਕੰਮ ਕੀਤਾ ਤੇ ਬਾਬਾ ਜੀ ਲੁਬਾਣਾ ਸਾਹਿਬ, ਤੁਹਾਨੂੰ ਹੋਰ ਮਾਲਕ ਵਾਹਿਗੁਰੂ ਤਰੱਕੀਆਂ ਬਖਸ਼ੇ। ਕਰੀਏ ਪਲੇ।
ਮੇਰੀ ਲੱਗੀ ਗੱਲਬਾਤ ਵਧੀਆ ਸੀ, ਵਧੀਆ ਘੈਂਟ ਸੀ ਗੱਲਬਾਤ।
ਹਾਂਜੀ ਲਵਲੀ ਜੀ, ਕਮ। ਹਾਏ ਹਾਏ।
ਚੋਰੀ ਚੋਰੀ ਤੈਨੂੰ ਚਾਕਾਂ, ਆਖਾਂ ਆਖਾਂ ਕੀ ਆਖਾਂ, ਚੋਰੀ ਚੋਰੀ ਤੈਨੂੰ ਚਾਕਾਂ, ਰੱਖ ਲੈ ਤੂੰ ਜੋ ਮਿਲਿਆ।
ਬਹੁਤ ਜ਼ਿਆਦਾ ਵਧੀਆ, ਬਹੁਤ ਬਹੁਤ। ਯਾਰ, ਇੱਕ ਵਾਰੀ ਮੌਕਾ ਦਿਓ ਮੇਰੇ ਕਹੇ ਤੋਂ ਭਰਾ। ਬਹੁਤ ਵਧੀਆ ਕੰਮ ਆ ਵੀਰੇ ਦਾ, ਬਹੁਤ ਜ਼ਿਆਦਾ ਵਧੀਆ।
ਰੱਜ ਗਿਆ, ਰੱਜ ਗਿਆ, ਰੱਜ ਗਿਆ ਭਰਾ ਆਪਣਾ।
ਆਓ ਇੱਕ ਗੇੜਾ ਗਿੱਧੇ ਵਿੱਚ ਮਾਰ ਨਖਰੋ, ਗੱਭਰੂ ਦਾ ਯਾਰ ਮੈਂ ਚਾਰ ਨਖਰੋ। ਆਓ ਇੱਕ ਗੇੜਾ ਗਿੱਧੇ ਵਿੱਚ ਮਾਰ ਨਖਰੋ, ਗੱਭਰੂ ਤੇਰੇ ਯਾਰ ਮੈਂ ਚਾਰ ਨਖਰੋ। ਤੇਰੇ ਉੱਤੋਂ ਦੇਣੀ ਅੱਜ ਮਾਰ ਨਖਰੋ, ਗੁੱਤ ਨੂੰ ਨਵੀਂ ਤੈਨੂੰ ਰੋਲੀ ਪਾਉਣ ਨੂੰ। ਆਓ ਨੱਚਣੇ ਵਾਲੀ ਤੱਕ ਬਣ ਗੋਰੀਏ ਨੀ, ਰੈਡੀ ਆ ਬੰਦੂਕ ਮੇਰੀ ਬੋਲੀ ਪਾਉਣ ਨੂੰ। ਆਓ ਨੱਚਣੇ ਵਾਲੀ ਤੱਕ ਬਣ ਗੋਰੀਏ ਨੀ, ਰੈਡੀ ਆ ਬੰਦੂਕ ਮੇਰੀ ਬੋਲੀ ਪਾਉਣ ਨੂੰ।
ਸਦਾ ਸੋਹਣੀਏ ਸਾਡੀਆਂ ਲਈਆਂ ਗੱਡੀਆਂ, ਯਾਰ ਬਣੇ ਨੇ ਜੋਗੀ ਸਾਡੇ ਨੀ ਮਾਰਦੀਆਂ ਲੜੀਆਂ।
ਵਨ ਟੀਬੀ ਵਨ ਟੀਬੀ।
ਮੈਂ ਗਰੀਬ ਆ, ਮੈਂ ਗਰੀਬ ਆ ਜਾਨ ਗਰੀਬ ਆ।
ਹਾਂਜੀ, ਤੇ ਆਪਾਂ ਪਹੁੰਚੇ ਆ ਫਗਵਾੜੇ ਅੱਜ। ਤਾਂ ਮੇਰਾ ਬਿਜਨੱਸ ਤੁਸੀਂ ਦੇਖ ਲਿਆ ਜਿਹੜਾ ਛੋਟਾ ਮੋਟਾ ਹੈਗਾ ਆ। ਬਾਕੀ ਮੈਂ ਕਿਹਾ ਚਲੋ ਵਲੌਗ ਬਣਾ ਲਈਏ।
ਤਾਲਾ ਤੋੜ ਦਈਏ।
ਹਾਂਜੀ, ਆ ਮੇਰਾ ਭਰਾ ਜਸਟਿਨ, ਭਰਾ ਦਾ ਨਾਮ
ਕਿੱਦਾਂ ਟੁੱਟੂਗਾ?
ਭਰਾ ਦਾ ਨਾ ਇਹਦਾ ਮੋਇਨ ਖਾਨ, ਉਹ ਮੋਹਿਤ ਖਾਨ, ਮੋਹਿਤ ਖਾਨ ਡੈਡੀ ਦਾ ਨਾਲ, ਡੈਡੀ ਦਾ ਇਹਦਾ ਗਲਤ ਮਤ ਤੇ ਇਹਨਾਂ ਨੂੰ ਜਾਣਦੇ ਹੀ ਆ।
ਆ ਭਰਾ ਦਾ ਭਰਾ- ਹਾਂਜੀ, ਗਲਤ ਮਲਤ ਹੈ। ਹਾਂਜੀ, ਓ ਮਾਈ ਗੋਡ, ਫਗਵਾੜੇ ਦਾ ਰਾਜਾ ਮਹਾਰਾਜ ਅੱਜ ਨਾ ਹੋਣਾ ਕੋ ਪਹੁੰਚੇ।
ਓ ਯੇ ਉਂਗਲਾਂ ਬਣਾ, ਬਸ ਹੋਈ ਵੀ ਉਂਗਲਾਂ ਦੀ।
ਪਤੰਗਾਂ ਦੇ ਸਰਤਾਜ
ਠੀਕ ਆ। ਹਾਂ, ਇੰਸਟਾਗ੍ਰਾਮ ਮੇਰਾ ਹੈਕ ਹੋ ਗਿਆ ਸੀ, ਕਹਿੰਦਾ ਮੈਂ ਆਪ ਹੀ ਲਿਆਂਦੇ ਯਾਰ, ਇਹ ਪੂਰੀ ਸੈਟਿੰਗ ਹੈ ਪੂਰੀ ਇੰਸਟਾਗ੍ਰਾਮ ਵਾਲੇ ਨਾਲ।
ਇੱਕ ਟੁੱਟ ਮਾਰ ਕੇ ਤੋੜੀਏ ਤਾਲਾ। ਤਾਲਾ ਲਾ ਕੇ ਬਾਹਰੋਂ ਮੈਨੂੰ, ਮੈਂ ਉੱਪਰ ਸੀਗਾ,
ਪੂਰੀ ਮੈਟਾ ਵਾਲਿਆਂ ਨਾਲ ਪੂਰੀ ਓਕੇ ਆ ਬੰਦੇ ਦੀ।
ਚੱਲ ਵਧੀਆ ਵਧੀਆ।
ਤੋੜਨਾ ਪੈਣਾ ਹੁਣ ਮੈਂ ਤਾਂ ਉੱਧਰੋਂ ਉੱਪਰ
ਤੁਹਾਨੂੰ ਪਤਾ
ਲਓ ਜੀ
ਪਤੰਗਾ ਦਾ ਸਰਤਾਜ ਵਰਮਾ ਜੀ। ਓਹੋ, ਵਰਮਾ ਵਰਮਾ ਵਰਮੇ ਦਾ ਆਹ ਦੇਖੋ, ਜੋ ਵੀ ਕਹਿੰਦੇ ਇਹਨੂੰ।
ਇਹ ਤਾਂ ਦੂਜਾ ਘਰ ਆ।
ਵਾਏ ਹੋਏ ਹੋਏ ਹੋਏ, ਓਕੇ ਰਿਪੋਰਟ ਕਰਾਇਆ ਵਾ, ਪੂਰੀ ਜੱਸ ਕਰਾਈ ਪਈ।
ਇਹ ਹੈ ਨਾ ਕਰੋ ਯਾਰ, ਕਿੱਦਾਂ ਤੁਹਾਨੂੰ ਮੈਂ ਫੋਨ ਹੀ ਲਾਇਆ ਤੇਰੇ ਕੋਲ ਨਹੀਂ।
ਤਾਂ ਵਲੋਗ ਨਾਲ ਜੁੜੇ ਰਹੋ, ਏਦਾਂ ਹੀ ਮਾੜਾ ਮੋਟਾ ਪਤੰਗਾ ਵਧਾਉਂਦੇ ਦਾ ਤੁਹਾਨੂੰ ਵਲੋਗ ਦਿਖਾਣਾ। ਪੈਂਚਰ ਲਾਵਾਂਗੇ ਸਾਰਿਆਂ ਦੇ ਪੈਂਚਰ।
ਏਦਾਂ ਨਹੀਂ ਟੁੱਟਣਾ।
ਚੱਲ ਆ
ਆਹ ਕਰਤੂਤ ਚੈੱਕ ਕਰ ਲਓ, ਆ ਇਹਦੀ ਕਰਤੂਤ ਚੈੱਕ ਕਰਿਓ, ਇਹਦੀ ਕਰਤੂਤ ਚੈੱਕ ਕਰਿਓ।
ਤੁਸੀਂ ਕਰੋ।
ਪਿੱਛੇ ਹੋਈ ਜਰਾ, ਇਹ ਦੇਖੀ ਦੇਖੀ ਦੇਖੀ।
ਇੱਕ ਇੱਕ ਦੋ ਤਿੰਨ।
ਉਹ ਟੁੱਟ ਗਿਆ ਓਏ, ਟੁੱਟ ਗਿਆ, ਟੁੱਟ ਗਿਆ।
ਚੋਰੀਆਂ ਹੀ ਕੀਤੀਆਂ, ਚੋਰੀਆਂ ਹੀ, ਚੋਰੀਆਂ ਹੀ ਕੀਤੀਆਂ।
ਆ ਚੋਰ ਸਾਲੇ ਨੰਬਰੀ
ਰੁਕੋ ਰੁਕੋ, ਮੈਨੂੰ ਮੈਨੂੰ ਤਾਲਾ ਲਾ ਦੋ ਹੁਣ।
ਆ ਹੀ ਕਾਲੀ ਤੂੰ।
ਬਸਤੀਆਂ ਆਇਆ ਤੇ ਭਰਾ ਨੇ ਸਮਾਨ ਉਹ ਲੈ ਵੀ ਲੈ, ਪੂਰਾ ਸ਼ੌਂਕੀ ਹੈ ਵਰਮਾ, ਤੁਹਾਨੂੰ ਪਤਾ ਵੀਡੀਓ ਤਾਂ।
ਦੁਕਾਨ ਹੀ ਲਾਈ ਆ, ਚੈੱਕ ਕਰੋ, ਓਕੇ ਆ।
ਓਕੇ ਰਿਪੋਰਟ, ਓਕੇ ਰਿਪੋਰਟ।
ਭਾਈ ਕਿੰਨੇ ਦੇ
ਛੇ ਹਜ਼ਾਰ ਦੀ।
ਛੇ ਹਜ਼ਾਰ ਦੀਆਂ ਪਤੰਗਾਂ ਲੈ ਆਇਆ, ਚੱਲ ਵਧੀਆ ਵਧੀਆ।
ਇਹ ਹੋਰ ਬਈ ਬੰਨੀਆਂ ਦਿੱਤੀਆਂ ਆਪਣੇ ਨਾਮ ਦੀਆਂ।
ਇਹ ਨਾ ਬੰਦਾ ਇਹਨਾਂ ਆਪ ਹੀ ਉੜ ਜਾਂਦਾ ਨਾ ਬੰਦਾ।
ਅੱਛਾ ਅੱਛਾ, ਮੋਟੀ ਗੇਮ ਹੈ।
ਉਹ ਲੈ ਲੈ, ਚਲੋ ਚਲੋ।
ਚਾਈਨੀਜ਼ ਡੋਰ ਵੀ ਯਾਰ ਕੋ ਬੜੀ ਮਿਲੇਗੀ।
ਉਹ ਨਹੀਂ ਉਹ ਭਰਾਵਾ, ਮੈਂ ਡੀਲਰ ਆ।
ਚੁੱਕਾ
ਹੋਰ ਦੂਜੇ ਦੇ ਤੋੜਤਾ
ਤੂੰ ਯਾਰ ਦੇਖ, ਲੋਕ ਤੋੜਤਾ ਉੱਤੇ, ਦੇਖਿਆ ਕਿੰਨੀ ਪ੍ਰਸ਼ੰਸਾ ਹੋ ਰਹੀ ਹੈ।
ਭਾਜੀ ਵੀ ਏਦਾਂ ਹੀ ਚੜਾਂਗੇ ਜਿੱਦਾਂ ਤੁਸੀਂ। ਕਾਲੀ ਕਮਾਲ ਸੀਗਾ ਵੈਸੇ।
ਇਹ ਚੀਜ਼ ਸਹੀ ਸੀ, ਇਹ ਘੈਂਟ ਸੀ, ਇਹ ਰੀਲ ਪਾਣੀ ਚਾਹੀਦੀ ਸੀ।
ਆਇਓ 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 ਆਇਓ।
ਆਏ ਹੋਏ ਹੋਏ, ਇਹ ਚੀਜ਼ਾਂ ਥੋੜਾ ਲੱਭਣੀਆਂ।
ਦੋ, ਆਇਓ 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 ਆਇਓ।
ਆਏ ਹੋਏ ਹੋਏ, ਤੁਹਾਡੀ ਭੈਣ ਨੂੰ। ਓਏ ਹੋਏ, ਮੈਂ ਤੈਨੂੰ ਕਿਹਾ ਸੀ ਨਾ ਭਾਈ, ਚਾਈਨੀਜ਼ ਡੋਰ ਇਹਦੇ ਕੋ ਅਵੇਲੇਬਲ ਹੈ।
ਤਿੰਨ। ਹਾਂਜੀ, ਧਿਆਨ ਨਾਲ ਤੁਹਾਡੀ ਤੇਲ ਨਹੀਂ ਪਈ ਥੱਲੇ ਜਾ ਕੇ।
ਜਿੰਨੇ ਵੀ ਚਾਈਨੀਜ਼ ਡੋਰ ਲੈਣੀ ਹੈ ਇਹਦੇ ਕੋ ਸੰਪਰਕ ਕਰ।
ਓ ਜਾਓ ਜਾਓ।
ਇਹਨੂੰ ਵੀ ਚੁਕਾ ਦੇਣਾ ਮੈਂ ਭਾਜੀ।
ਆਹੋ, ਚੁਕਾ ਦੋ।
ਤੁਹਾਡੀ ਭੈਣ।
ਯਾ ਇਹ ਗੱਲ ਬਾਤ ਆ ਸਾਰੀ।
ਉਹ ਛੇ ਤਵਾ ਲੈ ਕੇ ਆਓ ਥੱਲੋਂ।
ਉਹ ਬਹਾਨਾ ਦਿੱਤਾ ਹੋਇਆ, ਫੈਕਟਰੀ ਆ ਨਾ ਥੱਲੇ ਆਪਣੇ, ਬਣਦਾ ਪਿਆ ਉਹ।
ਮੈਂ ਦੇਖਿਆ ਨਾ, ਤੁਹਾਨੂੰ ਕਿਹਾ ਸੀ ਨਾ ਇਹਦਾ ਕੰਮ ਹੈਗਾ ਚਾਈਨਾ ਦਾ, ਇਹਦਾ ਹੈਗਾ ਕੰਮ।
ਉਹ ਜਾ ਉਹ ਭਰਾਵਾ,
ਮੈਂ ਆਈਡੀ ਪਾ ਦੇਣਾ ਇੰਸਟਾਗ੍ਰਾਮ ਦੀ।
ਉਹ ਨਹੀਂ, ਉਹ ਨਹੀਂ,
ਐਡਰੈਸ ਪਾ ਦੇ, ਐਡਰੈਸ ਵਾਲੇ ਮੈਂਸ਼ਨ।
ਫਗਵਾੜੇ ਮਿਲੇਗੀ ਜਾਂ ਸ਼ਾਇਦ ਤੁਹਾਨੂੰ ਵਰਮਾ ਜੀ।
ਉਹ ਆਏ ਤਾਂ ਸੀ ਇਹ ਦੋਨੇ ਨੇ ਉਦੋਂ ਇਹ।
ਇਹ ਗੱਟੂ ਲੈਣ ਆਏ ਸੀ।
ਆਹੋ
ਦੇਖਿਆ ਦੇਖਿਆ ਕਰਦਾ ਰਹਿਣਾ ਸ਼ੁਰੂ
ਭਰਾਵਾ, ਮੇਰੇ ਤੋਂ ਨਹੀਂ
ਕਰਤਾ ਨਾ ਸ਼ੁਰੂ ਤੋਂ ਕੰਮ।
ਗੁੱਚੀਆਂ ਵਾਲੀ ਹੱਥ ਨਹੀਂ ਗਈ। ਘਰੇ ਡੋਰ ਹੈ ਨਹੀਂ ਮੇਰੇ ਤਾਂ ਡੋਰ ਇਕੱਠੀਆਂ ਕਰ ਰਹੇ
ਲੰਦੇ ਵੀਰੇ, ਕਹਿੰਦਾ ਕਿੰਨਾ ਤੰਗ ਉੱਡਦੇ ਪਏ ਆ।
ਅਲੀ ਸਾਹਿਬ ਚੱਲ ਯਾਰ ਮੇਰਾ ਭਰਾ, ਤਲਾਵਾ ਪਾ ਪੰਜ ਛੇ ਨੂੰ।
ਖਾਲੀ ਤਾਂ ਹੈ ਭਾਈ ਆਪਣੇ।
ਹਾਂਜੀ
ਮੈਂ ਕਿਹਾ ਜਲੰਧਰ ਹੈ ਨਹੀਂ ਕਰੇਜ਼ ਇੰਨਾ ਪਤੰਗਾਂ ਦਾ,
ਆ ਲੋ ਆਇਆ ਲੋੜੀ ਲੋੜੀ
ਹੈ ਨਹੀਂ, ਘੱਟ ਕਰੇਜ ਹੋ ਗਿਆ।
ਨਹੀਂ ਦੇਖਦਾ। ਸਾਡੇ ਇੰਨੇ ਬਸੰਤ ਤੇ ਵੀ ਨਹੀਂ ਉੱਡਦੇ ਜਿੰਨਾ ਹੁਣ ਉੱਡ ਰਿਹਾ। ਜਲੰਧਰ ਸੱਚੀ ਨਹੀਂ ਉੱਡਦੇ ਮੈਂ
ਉਹ ਜਲੰਧਰ ਫਿਰ ਭੈਣ ਤੁਹਾਨੂੰ ਪਤਾ ਹੀ ਹੈ, ਬਾਹਰ ਚੱਲ ਗਿਆ, ਅੱਧੀ ਦੁਨੀਆ ਬਾਹਰ ਚੱਲ ਗਈ।
ਬਿਜ਼ਨਸ ਬਿਜ਼ਨਸ ਨਹੀਂ ਲੈਵਲ ਤੇ ਹੋ ਗਿਆ ਨਾ ਹੁਣ।
ਮੈਂ ਮੈਂ ਲੈਵਲ ਉੱਤੇ ਹੋ ਗਿਆ। ਕਹਿੰਦੇ ਫਗਵਾੜੇ ਮਾਹੌਲ ਹੀ ਬੜਾ ਤਗੜਾ ਹੁੰਦਾ।
ਪਤੰਗਾ ਹੀ ਪਤੰਗਾ, ਪਤੰਗਾ ਹੀ ਪਤੰਗਾ ਹੁੰਦੀਆਂ।
ਅੱਛਾ ਅੱਛਾ। ਇਹ ਲਾਲੂ ਜੀ ਹੋਏ ਆਪ ਆਪ ਅੱਗੇ ਹੋਏ ਆ। ਆ ਪਿੰਕ ਵਾਲੀ ਆਪਣੀ ਹੈ ਜੀ। ਚਲੋ ਚਲੋ ਛੇਤੀ।
ਭਾਈ ਚੱਲ ਤੇਲ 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 ਦੇ ਦੋ।
ਆ ਕਾਲੀ ਨਾ ਪਿਆ, ਕਾਲੀ ਨਾ ਵਾਹ ਪੈ ਗਿਆ।
ਉਹ ਭਾਈ ਦਾ ਇਦਾਂ ਨਹੀਂ, ਉਹ ਲੈ ਭਾਈ ਤਾਂ ਉਹ ਦੂਜੀ ਦਿਸ਼ਾ ਲੱਗ ਗਈ ਅੰਦਰ ਤੰਗ।
ਓਏ ਓਏ ਯਾਰ, ਆ ਕਾਲੀ ਕਿੱਥੇ ਐ? ਕਿੱਥੋਂ ਉਧਾਰੇ?
ਭਾਈ ਛੱਡ ਦੋ, ਪਹਿਲਾਂ ਵੀਡੀਓ, ਪਹਿਲਾਂ ਵੀਡੀਓ ਆ ਜਾਓ।
ਜੇ ਬੋ ਹੋ ਗਈ ਨਾ ਥੱਲੇ ਛੱਡ ਦੇਣੇ ਯਾਰ, ਧਿਆਨ ਨਾਲ ਯਾਰ। ਓਏ ਹੋਏ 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 ਓਏ ਹੋਏ ਹੋਏ ਹੋਏ, ਆ ਆ ਭਾਲੀ ਤੇਰੀ।
ਬਸ ਲਾ ਹੋ।
ਚੱਲ ਗਿਆ ਤੇਰਾ, ਗਿਆ ਤੇਰਾ, ਗਿਆ ਇਹਦਾ, ਗਿਆ ਗਿਆ ਇਹਦਾ।
ਏਦਾਂ ਕਿੱਦਾਂ ਗਿਆ? ਹਾਂਜੀ ਵਰਮਾ ਜੀ, ਪੇਚਾ ਲੱਗ ਗਿਆ ਜੀ, ਦੇਖ ਲੈਣ ਦੋ।
ਹਾਂਜੀ ਹਾਂਜੀ।
ਆ ਦੇਖੋ ਜੀ, ਆ ਦੇਖ, ਤੁਹਾਨੂੰ ਤੁਹਾਨੂੰ ਪਤਾ ਹੀ ਏ ਗੱਟੂ ਕਰਕੇ ਮਿਲਣੇ।
ਹੁਣ ਭਾਰਾ ਹੋ ਗਿਆ ਜੀ ਵਰਵਾ,
ਉਹ ਲੈ ਲੈ ਲੈ
ਅੱਛਾ ਆਪਣਾ ਭਾਰਾ ਹੋ ਗਿਆ, ਏਦਾਂ ਭਾਰਾ ਹੋ ਜਾਂਦਾ।
ਭਾਰਾ ਹੋ ਗਿਆ, ਇਹਦਾ ਕੰਮ ਪੈ ਗਿਆ ਜੀ। ਆ ਪੈ ਗਿਆ ਜੀ ਇਹਦਾ ਕੰਮ,
ਦੇਖ ਲਾ ਕਿੱਦਾਂ ਡੋਰ ਛੱਡਦਾ ਪਿਆ ਈ, ਲੱਗਦਾ ਗੱਟੂਆਂ ਦੀਆਂ ਬੇਟੀਆਂ ਥੱਲੇ ਹੀ ਪਈ।
ਉਹ ਪੈ ਗਿਆ ਇਹਦਾ ਕੰਮ। ਹਲੇ
ਹੈਗੀ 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 ਗੱਲ। ਹੈਲੋ,
ਦੇਖਿਆ ਵੇ।
ਜਾਵਾ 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 ਜੀ।
ਉਹ ਇੱਕ ਵੀਡੀਓ, ਹੁਣ ਇੱਕ ਵੀਡੀਓ ਆਜੋ।
ਆ ਲੰਡੂ ਪੰਡੂ ਤਾਂ ਸਾਡੀਆਂ ਗੁੱਡੀਆਂ ਲੁੱਟਦੇ ਹੀ ਹੁੰਦੇ ਆ।
ਉਹ ਚਲੋ ਆਇਓ, ਪਿੱਛੇ ਆਓ, ਪਿੱਛੇ ਆਓ ਸਰ, ਆਇਓ ਇੱਧਰ ਆਓ, ਵੀਡੀਓ ਬਣਾਈ।
ਗੁੱਛੀ ਕਰ।
ਲਪੇਟ ਲੋ ਇਹਨੂੰ ਜਲਦੀ ਜਲਦੀ।
ਇੱਥੋਂ ਵੱਢ ਦੋ, ਮੈਂ ਲਪੇਟ ਲੈਣਾ।
ਨਹੀਂ ਨਹੀਂ, ਲਪੇਟ ਲੋ,
ਓਏ ਨਹੀਂ ਨਹੀਂ, ਹੋਰ ਕੋ ਬੜਾ ਬਾਹਰ ਤੋੜ ਦੋ, ਤੋੜ ਦੋ, ਬਹੁਤ ਹੋਰ ਕੋ ਡੋਰ।
ਲਪੇਟ ਲੋ, ਲਪੇਟ ਲੋ ਇੱਥੋਂ। ਨਹੀਂ ਤੋੜੋ ਨਾ, ਨਾ ਨਾ।
ਉਹ ਕਰਨ ਲੱਗਾ ਮੈਂ।
ਚੱਲ ਆ ਤੇਰੇ ਵਾਸਤੇ।
ਆਈ ਗਈ।
ਦਾ ਦੇਖ ਲਓ ਜੀ, ਗੁੱਡੀਆਂ ਲੁੱਟਦਾ ਵਾ ਉਹਦੇ ਉਹਦੇ ਉਹ ਦੇਖੀ, ਉਹ ਦੇਖੀ, ਉਹ ਦੇਖੀ, ਉਹਦੇ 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 ਭਲਾ ਡਿੱਗ ਜਾਵੇ, ਬੁੱਲ ਬੁੱਲ ਪਾੜ ਜਾਣ ਭਾਵੇਂ। ਧਿਆਨ ਨਾਲ, ਧਿਆਨ ਨਾਲ ਭਰਾ, ਡਿੱਗ ਨਾ ਜਾਈ। ਓਏ ਓਏ ਓਏ, ਸਾਲਾ ਪਾਗਲ। Very very good, very good, very good ਯਾਰ, ਧੰਨਵਾਦ।
ਆ ਵੀ ਬਹੁਤ ਵਧੀਆ ਲੱਗੇ।
ਸਹੀ ਗੱਲ ਏ। ਚੱਲ ਪੂਰੀ ਭਾਈ, ਉਹ ਪ੍ਰੈਂਕ ਵੀਡੀਓ ਹੈ ਬਸ। ਵਿਆਹ ਜਦੋਂ ਵੀ ਹੋਏਗਾ ਤੁਹਾਨੂੰ ਜ਼ਰੂਰ ਦੱਸਾਂਗੇ, ਹਜੇ ਕੋਈ ਵਿਆਹ ਵਿਊ ਨਹੀਂ ਹੈਗਾ। ਬਾਕੀ ਲਵ you, channel ਕਰ ਲਿਓ ਸਬਸਕ੍ਰਾਈਬ। ਕਿਵੇਂ ਲੱਗਿਆ ਕੰਮ ਮੇਰਾ ਵੈਡਿੰਗ ਦਾ? ਤੇ ਕੋਟ ਪੈਂਟ ਉੱਥੋਂ ਹੀ ਸਵਾਇਆ, ਸੱਚੀ ਬਹੁਤ ਵਧੀਆ ਸਿੰਦੇ ਆ। ਚਲੋ ਫਿਰ ਮਿਲਦੇ ਹਾਂ ਅਗਲੇ ਵਲੌਗ ਦੇ ਨਾਲ। ਚੰਗਾ ਜੀ।